ਹੌਲੀ ਹੌਲੀ ਪਿੰਡਾਂ 'ਚ ਪਸ਼ੂ, ਆਪਾਂ ਨੂੰ ਕੀ ਪ੍ਰੋਬਲਮ ਆਉਂਦੀ ਪਸ਼ੂਆਂ 'ਚ, ਕੁਝ ਦੱਸੋਗੇ ਆਪਾਂ ਨੂੰ? ਆਪਣੇ ਪਸ਼ੂਆਂ 'ਚ ਪ੍ਰੋਬਲਮ ਕੀ ਆਉਂਦੀ ਆਪਾਂ ਨੂੰ ਕੁਝ?
ਨੀਰਾ ਨਹੀਂ ਪਾਉਂਦਾ ਜੀ ਕੋਈ।
ਹਾਂਜੀ?
ਨੀਰਾ ਨਹੀਂ ਪਾਉਂਦਾ, ਕੰਮ ਨਹੀਂ ਕਰਦਾ।
ਨੀਰਾ ਨਹੀਂ ਪਾਉਂਦੇ। ਦੇਖੋ, ਪਸ਼ੂ ਜਿੰਨੀ ਸੇਵਾ ਕਰਾਂਗੇ
ਉਹ ਸਹੀ ਨਾ ਫੰਡਰ ਹੋਣ ਦੇ ਉਹ ਚ ਵਗ ਜਾਂਦਾ।
ਉਹ ਤੇ ਕਿਉਂ ਵਗਦਾ? ਉਹ ਆਪਣੀ ਹੀ ਕਮੀ ਹੈ। ਪਸ਼ੂ ਨੂੰ ਆਪਾਂ ਜੇ ਸਾਂਭ ਕੇ, ਦੇਖੋ ਜੀ, ਸੁਣੋ, ਪਸ਼ੂ ਨੂੰ ਚੰਗਾ ਪਸ਼ੂ ਧਨ ਬਣਾਉਣਾ, ਪਸ਼ੂ ਨੂੰ ਪਸ਼ੂ ਧਨ ਬਣਾਉਣਾ, ਪਸ਼ੂ ਨੂੰ ਡੰਗਰ ਬਣਾਉਣਾ ਆਪਣੇ ਹੱਥ ਦੀ ਗੱਲ ਹੈ। ਜੇ ਟਾਈਮ ਨਾਲ ਉਹਦੀ ਲੋੜ ਪੂਰੀ ਕਰਾਂਗੇ, ਰਿਕੁਆਇਰਮੈਂਟ ਪੂਰੀ ਕਰਾਂਗੇ, ਤਾਂ ਪਸ਼ੂ ਵਧੀਆ ਪਸ਼ੂ ਧਨ ਬਣ ਜਾਂਦਾ ਹੈ। ਜੇ ਟਾਈਮ ਨਾਲ ਉਹਦੀ ਸਾਂਭ ਸੰਭਾਲ ਨਹੀਂ ਕਰਦੇ, ਫਿਰ ਉਹਨੂੰ ਤੂੜੀ ਪੱਠੇ ਖਿਲਾਏ ਜਾਂਦੇ, ਗੋਹਾ ਢੋਏ ਜਾਂਦੇ, ਫਿਰ ਬਾਅਦ ਚ ਕਹਿੰਦੇ ਪਸ਼ੂ ਫੰਡਰ ਹੋ ਗਿਆ। ਪਹਿਲਾਂ ਜੋ ਸਿਸਟਮ ਸੀਗਾ ਆਪਣਾ, ਜੇ ਬਜ਼ੁਰਗ ਤੁਸੀਂ ਵਿੱਚ ਬੈਠੇ ਹੋ, ਪਸ਼ੂਆਂ ਦੀ ਜ਼ਿਆਦਾ ਸੇਵਾ ਕਰਦੇ ਸੀਗੇ। ਹੁਣ ਜਿਹੜੀ ਪੀੜ੍ਹੀ ਹੈ ਪਸ਼ੂਆਂ ਤੋਂ ਥੋੜ੍ਹੀ ਦੂਰ ਭੱਜਦੀ ਹੈ। ਪਸ਼ੂ ਜਿੰਨੇ ਆਪਾਂ ਲਗਾਵ ਰੱਖਾਂਗੇ ਪਸ਼ੂ ਨਾਲ, ਜਿਹੜੀ ਲੋੜ ਹੈਗੀ ਉਸ ਟਾਈਮ ਦੇ ਨਾਲ ਜੇ ਪੂਰੀ ਕਰਦੇ ਆ। ਜਿਵੇਂ ਆਪਣੀ ਮੱਝ ਸੂੰਦੀ ਹੈ, ਗਾਂ ਸੂੰਦੀ ਹੈ, ਸੂਣ ਦੇ ਨਾਲ ਜਿਹੜਾ ਕੱਟੂ ਬਛੜੂ ਹੁੰਦਾ ਹੈ, ਉਹਦੀ ਸਾਂਭ ਸੰਭਾਲ ਉੱਥੋਂ ਹੀ ਸਟਾਰਟ ਹੋ ਜਾਂਦੀ ਹੈ ਚੰਗਾ ਪਸ਼ੂ ਬਣਾਉਣ ਦੀ। ਸਭ ਤੋਂ ਪਹਿਲਾਂ ਉਹਨੂੰ ਬੌਹਲੀ ਪਿਲਾਉਣ ਦੀ ਜਿਹੜੀ ਗੱਲ ਹੈਗੀ, ਸੂਣ ਤੋਂ ਬਾਅਦ ਜਿੰਨਾ ਛੇਤੀ ਪਸ਼ੂ ਨੂੰ ਬੌਹਲੀ ਪਿਲਾਵਾਂਗੇ, ਉਨਾ ਹੀ ਪਸ਼ੂ ਆਪਣਾ ਤੰਦਰੁਸਤ ਪੂਰੀ ਲਾਈਫ ਦੇ ਵਿੱਚ ਰਹਿੰਦਾ ਹੈ, ਪੂਰੀ ਉਮਰ ਦੇ ਵਿੱਚ। ਕਿਉਂਕਿ ਬੌਹਲੀ 'ਚ ਉਹ ਤੱਤ ਹੈ ਜਿੱਥੇ ਹੋਰ ਕਿਸੇ ਚੀਜ਼ ਦਾ ਆਪਾਂ ਪੂਰੀ ਨਹੀਂ ਕਰ ਸਕਦੇ, ਕਿਸੇ ਨੂੰ ਬਾਹਰੋਂ ਦੇ ਨਹੀਂ ਸਕਦੇ, ਜਿਹੜੇ ਬੌਹਲੀ 'ਚ ਤੱਤ ਹੈਗੇ। ਬੌਹਲੀ ਪਿਲਾਉਣਾ ਸਭ ਤੋਂ ਮੁੱਢਲੀ ਲੋੜ ਹੈਗੀ। ਬੌਹਲੀ ਪਿਲਾਉਣ ਤੋਂ ਪਹਿਲਾਂ ਨਵਜਾਤ ਕੱਟੂ ਬਛੜੂ ਨੂੰ ਚੰਗੀ ਤਰ੍ਹਾਂ ਉਹਦਾ ਮੂੰਹ ਸਾਫ਼ ਕਰਨਾ, ਨੱਕ ਸਾਫ਼ ਕਰਨਾ, ਉਹਨੂੰ ਚੰਗਾ ਸਾਹ ਚੱਲੇ, ਘੰਟਾ ਅੱਧਾ ਘੰਟਾ ਉਹਨੂੰ ਮੱਝ ਜਾਂ ਗਾਂ ਦੇ ਮੂਹਰੇ ਰੱਖੋ ਤਾਂ ਕਿ ਉਹਨੂੰ ਚੱਟ ਕੇ ਉਹ ਸਾਫ਼ ਕਰ ਸਕੇ। ਉਸ ਤੋਂ ਬਾਅਦ ਉਹਨੂੰ ਆਪਾਂ 1 ਘੰਟੇ ਬਾਅਦ ਬੌਹਲੀ ਪਿਲਾਉਣ ਦੀ ਟਰਾਈ ਕਰਨੀ ਹੈ। ਜੇ ਘੰਟੇ ਤੋਂ ਬਾਅਦ ਟਰਾਈ ਕਰਦੇ ਹਾਂ ਤਾਂ ਪਸ਼ੂ ਉਨਾ ਹੀ ਹੈਲਦੀ ਰਹੂਗਾ। ਔਰ ਵੱਧ ਤੋਂ ਵੱਧ 6 ਘੰਟੇ ਦੇ ਵਿੱਚ ਵਿੱਚ ਉਹਨੂੰ ਬੌਹਲੀ ਪੀ ਲੈਣੀ ਚਾਹੀਦੀ। ਜਦੋਂ ਕੱਟੂ ਬਛੜੂ ਜਨਮ ਲੈਂਦਾ ਹੈ, ਉਸ ਟਾਈਮ ਉਹਦਾ ਢਿੱਡ, ਉਹਦੇ ਅੰਤੜੀਆਂ ਸਭ ਕੁਝ ਖਾਲੀ ਹੁੰਦਾ ਹੈ। ਔਰ ਜਿਵੇਂ ਬੌਹਲੀ ਅੰਦਰ ਜਾਂਦੀ ਹੈ, ਉਹ ਇੱਕ ਐਂਟੀਬਾਡੀਜ਼ ਯਾਨੀ ਬਿਮਾਰੀ ਨਾਲ ਲੜਨ ਦੀ ਤਾਕਤ ਪੈਦਾ ਕਰਦੀ ਹੈ। ਜਿੰਨਾ ਆਪਾਂ ਦੇਰ ਕਰਦੇ ਹਾਂ, ਉਨੇ ਔਰ ਜਰਾਸੀਮਸ, ਜਿਹੜੇ ਸੂਖਮ ਜੀਵ ਹੁੰਦੇ ਆ ਮਿੱਟੀ ਦੇ ਵਿੱਚ, ਆਪਣੇ ਫਰਸ਼ ਦੇ ਉੱਤੇ, ਹਵਾ ਦੇ ਰਾਹੀਂ ਪਸ਼ੂ ਦੇ ਅੰਦਰ ਚਲੇ ਜਾਂਦੇ, ਫਿਰ ਪਸ਼ੂ ਨੂੰ ਬਿਮਾਰ ਹੋਣ ਦੇ ਚਾਂਸਸ ਜ਼ਿਆਦਾ ਰਹਿ ਜਾਂਦੇ। ਪਹਿਲਾਂ ਜੇ ਬੌਹਲੀ ਜਾਂਦੀ ਹੈ ਤਾਂ ਪਸ਼ੂ ਦੇ ਇੱਕ ਇਮਿਊਨਿਟੀ ਪਾਵਰ ਜਿਹੜੀ ਹੈ, ਬਿਮਾਰੀ ਨਾਲ ਲੜਨ ਦੀ ਤਾਕਤ ਪੈਦਾ ਹੋ ਜਾਂਦੀ ਹੈ। ਉਸ ਤੋਂ ਬਾਅਦ ਅਗਲੀ ਗੱਲ ਆਉਂਦੀ, ਮਲ ਪਰਹਿਤ ਕਰਨਾ, ਉਹਨੂੰ ਡੀਵਰਮ ਕਰਨਾ। ਛੋਟੇ ਕੱਟੂ ਬਛੜੇ ਦੇ ਪੇਟ ਦੇ ਵਿੱਚ ਮਲ ਪਾਉਂਦੇ ਆ, ਉਹਨੂੰ ਜਨਮ ਤੋਂ 15 ਤੋਂ ਲੈ ਕੇ 20 ਦਿਨ ਬਾਅਦ ਪਹਿਲੀ ਵਾਰੀ, ਫਿਰ 15 ਦਿਨ ਬਾਅਦ, ਫਿਰ 15 ਦਿਨ, ਬਹੁਤ ਘੱਟ ਹੁੰਦੇ ਆ। ਕੱਟੂ ਬਛੜੂ ਜਿਹੜਾ ਛੋਟਾ ਹੁੰਦਾ ਹੈ, ਉਹਨੂੰ ਪ੍ਰੋਟੀਨ ਤੱਤ 22 ਤੋਂ ਲੈ ਕੇ 24% ਚਾਹੀਦੇ ਹੁੰਦੇ ਆ। ਉਹਦੇ ਲਈ ਵਧੀਆ ਆਪਾਂ ਨੂੰ ਅੱਡ ਅੱਡ ਤੋਂ ਜਿਹੜਾ ਕਾਫ ਸਟਾਰਟਰ ਫੀਡ ਆਉਂਦੀ ਹੈ, ਉਹਦੀ ਵਰਤੋਂ ਕਰਕੇ ਆਪਾਂ ਪਹਿਲੇ 3 ਜਾਂ 4 ਮਹੀਨੇ ਤੇ ਚਾਰ ਦਿੰਦੇ ਹਾਂ। ਉਹਦੇ ਸਰੀਰ ਤੇ ਚੰਗਾ ਵਾਧਾ ਹੋਊਗਾ ਔਰ ਚੰਗੇ ਜਿਹੜੇ ਉਹਦੇ ਵਿੱਚ ਰੂਮਨ ਦਾ ਡਿਵੈਲਪ ਹੋਣਾ, ਉਹਦੇ ਹੱਡੀਆਂ ਦੀ ਮਜ਼ਬੂਤੀ ਬਣਨਾ, ਉਹ ਸਾਰਾ ਖੁਰਾਕ ਤੇ ਡਿਪੈਂਡ ਕਰਦਾ ਹੈ। ਇਸ ਤਰੀਕੇ ਨਾਲ ਜੇ ਆਪਾਂ ਕੱਟੂ ਬਛੜੂ ਦੀ ਸਾਂਭ ਸੰਭਾਲ ਕਰਦੇ ਹਾਂ ਤਾਂ ਪਹਿਲੇ ਜਿਵੇਂ ਗਾਂ ਦਾ ਸੂਆ ਹੈ ਪਹਿਲੇ 2 ਜਾਂ 2.5 ਸਾਲ ਦੇ ਵਿੱਚ ਔਰ ਮੱਝ ਦਾ 3 ਸਾਲ ਦੇ ਵਿੱਚ ਪਹਿਲਾ ਸੂਆ ਆਪਾਂ ਨੂੰ ਮਿਲ ਸਕਦਾ ਹੈ। ਉਹੀ ਡੇਅਰੀ ਫਾਰਮਰ ਕਾਮਯਾਬ ਹੈ ਜਿਹੜਾ 2, 2.5 ਸਾਲ ਜਾਂ 3 ਸਾਲ ਦੇ ਵਿੱਚ ਗਾਂ ਜਾਂ ਮੱਝ ਦਾ ਪਹਿਲਾ ਸੂਆ ਲੈ ਲੈਂਦਾ ਹੈ। ਉਹ ਡੇਅਰੀ ਫਾਰਮਰ ਆਪਣੇ ਲਈ ਲਾਹੇਵੰਦ ਹੈ, ਅਦਰਵਾਈਜ਼ ਆਪਣੇ ਲਈ ਨੁਕਸਾਨਦਾਇਕ ਹੋ ਜਾਂਦਾ ਹੈ। ਪਸ਼ੂ ਸੂਣ ਤੋਂ ਬਾਅਦ ਆਪਣਾ ਟਾਈਮ ਨਾਲ ਹੀਟ 'ਚ ਆਉਣਾ ਚਾਹੀਦਾ। ਚੰਗਾ ਦੁੱਧ ਪ੍ਰੋਡਕਸ਼ਨ ਜਿਹੜਾ ਹੈਗਾ 15-20 ਦਿਨ ਬਾਅਦ ਜਿੰਨਾ ਟੌਪ ਲੈਵਲ ਤੇ ਪਹੁੰਚਣਾ ਚਾਹੀਦਾ, ਉਨਾ 15 ਦਿਨ ਬਾਅਦ ਪਹੁੰਚ ਜਾਣਾ ਚਾਹੀਦਾ। ਉਹਦੀ ਖੁਰਾਕ ਦੁੱਧ ਦੇ ਹਿਸਾਬ ਨਾਲ ਦੇਣੀ ਹੁੰਦੀ ਆਪਾਂ ਨੂੰ। ਇੱਕ ਆਮ ਜਿਹੜਾ ਡੇਅਰੀ ਪਾਲਕ ਹੈਗਾ, ਇੱਕ ਗਾਂ ਨੂੰ 1 ਲੀਟਰ ਦੁੱਧ ਮਗਰ 400 ਗ੍ਰਾਮ ਔਰ ਇੱਕ ਮੱਝ ਨੂੰ 1 ਲੀਟਰ ਦੁੱਧ ਮਗਰ 500 ਗ੍ਰਾਮ, ਯਾਨੀ ਅੱਧਾ ਕਿਲੋ ਫੀਡ ਦੀ ਲੋੜ ਹੁੰਦੀ ਹੈ। ਉਹ ਫੀਡ ਆਪਣੀ ਬੈਲੈਂਸ ਹੋਣੀ ਚਾਹੀਦੀ। ਅਸੀਂ ਆਮ ਤੌਰ ਤੇ ਗੱਲਾਂ ਕਰਦੇ, ਫਾਰਮਰ ਦੱਸਦੇ ਆ ਵੀ ਅਸੀਂ ਸੰਨੀ ਕਰ ਦਿੰਦੇ ਆ, ਲਿਓਟੀ ਪਾ ਦਿੰਦੇ ਆ। ਅਨਾਜ ਦੀ ਜ਼ਿਆਦਾ ਵਰਤੋਂ ਕਰਨ ਦੀ ਬਜਾਏ ਇੱਕ ਬੈਲੈਂਸ ਖੁਰਾਕ ਦੀ ਲੋੜ ਹੁੰਦੀ ਹੈ, ਜਿਹੜੀ ਪਸ਼ੂ ਲਈ ਸਹਾਇਕ ਹੁੰਦੀ ਹੈ, ਜਿਹੜੀ ਲੋੜ ਪੂਰੀ ਕਰਦੀ ਉਹਦੀ। ਚੰਗਾ ਦੁੱਧ ਪਸ਼ੂ ਤਾਂ ਹੀ ਦੇਵੇ ਜਿਹਨੂੰ ਅੱਡ ਅੱਡ ਤਰ੍ਹਾਂ ਦੇ ਤੱਤ ਮਿਲਣਗੇ। ਤੱਤਾਂ ਦੇ ਵਿੱਚ ਜਿਵੇਂ ਆਪਾਂ ਖੁਰਾਕ ਬਣਾਉਂਦੇ ਆਪਣੇ ਪਸ਼ੂਆਂ ਲਈ, ਉਹਦੇ ਵਿੱਚ ਅਨਾਜ ਵੀ ਚਾਹੀਦਾ, ਖਲਾਂ ਵੀ ਚਾਹੀਦੀ, ਮਿਲਨ ਮਿਕਸਚਰ ਵੀ ਚਾਹੀਦਾ, ਨੂਣ ਵੀ ਚਾਹੀਦਾ ਔਰ ਜਿਹੜੇ ਆਪਣੇ ਛੋਟੇ ਤੱਤ ਹੈਗੇ, ਜਿਵੇਂ ਸਹਾਇਕ ਤੱਤ ਜੋ ਕਹਿ ਸਕਦੇ ਹਾਂ, ਹਾਜ਼ਮੇ ਨੂੰ ਠੀਕ ਰੱਖਣ ਲਈ ਉਹਦੇ ਕੁਝ ਸੀਰਾ ਮਿਲਾ ਸਕਦੇ ਹਾਂ, ਕੁਝ ਤਾਰਾ ਮੀਰਾ ਦੀ ਵਰਤੋਂ ਵੀ ਉਹਦੇ ਵਿੱਚ ਕਰ ਸਕਦੇ ਹਾਂ। ਅੱਡ ਅੱਡ ਚੀਜ਼ਾਂ ਦੀ ਜੇ ਲੋੜ, ਜਿਵੇਂ 1 ਕਿਲੋ ਆਪਾਂ ਨੂਣ ਦੀ ਲੋੜ ਹੁੰਦੀ ਹੈ 1 ਕੁਇੰਟਲ ਮਗਰ, 2 ਕਿਲੋ ਤਾਰਾ ਮੀਰਾ, 2 ਕਿਲੋ ਮਿਲਨ ਮਿਕਸਚਰ ਔਰ 3 ਤੋਂ ਲੈ ਕੇ 5 ਕਿਲੋ ਤੱਕ ਆਪਾਂ ਸੀਰਾ ਜਿਹੜਾ ਹੈਗਾ, ਇੱਕ ਜਿਹੜਾ ਤਾਕਤ ਦਾ ਸੋਮਾ ਹੈਗਾ, ਮਿੱਠਾ ਜਿਹੜਾ ਹੁੰਦਾ ਸੀਰਾ, ਜਿਹੜਾ ਗੁੜ ਨੂੰ ਆਪਾਂ ਇੱਕ ਦੂਜਾ ਰੂਪ ਹੁੰਦਾ ਉਹਨੂੰ ਕਹਿ ਦਿੰਦੇ ਆਪਾਂ, ਉਹਦੀ ਵਰਤੋਂ ਕਰਕੇ ਆਪਾਂ ਪਸ਼ੂਆਂ ਨੂੰ ਇੱਕ ਬੈਲੈਂਸ ਖੁਰਾਕ। ਇਹ ਹੋ ਗਿਆ 10 ਕਿਲੋ ਵਿੱਚ ਜਿਹੜੇ ਵਰਤੋਂ ਕਰਦੇ ਹਾਂ। ਬਾਕੀ ਜਿਹੜਾ 90 ਕਿਲੋ ਹੈ, ਉਹਦੇ ਵਿੱਚ ਆਪਣੇ ਦੋ ਤਰ੍ਹਾਂ ਦੇ ਅਨਾਜ ਹੋ ਸਕਦੇ ਹੈ, ਆਪਣਾ ਕਣਕ, ਬਾਜਰਾ, ਮੱਕੀ। ਜੋ ਆਪਣਾ ਰੁੱਤ ਚੇਂਜ ਹੁੰਦੀ ਹੈ, ਹੁਣ ਜੇ ਸਿਆਲ ਦਾ ਟਾਈਮ ਹੋਗਾ, ਸਿਆਲ ਦੇ ਵਿੱਚ ਆਪਾਂ ਕਣਕ ਦੇ ਥਾਂ ਥੋੜਾ ਬਾਜਰੇ ਦੀ ਵਰਤੋਂ ਵੀ ਕਰ ਸਕਦੇ ਹਾਂ ਪਸ਼ੂਆਂ ਲਈ। ਸਸਤਾ ਫੀਡ ਤਿਆਰ ਹੋ ਜਾਂਦਾ ਔਰ ਚੰਗਾ ਫਾਈਬਰ ਮਿਲਦਾ ਉਹਦਾ। ਖਲਾਂ ਦੀ ਜੋ ਵਰਤੋਂ ਕਰਨੀ ਹੈ ਆਪਾਂ ਨੇ, ਉਹਦੇ ਵਿੱਚ ਆਪਾਂ ਲਗਭਗ 30-35 ਕਿਲੋ ਖਲਾਂ ਦੀ ਵਰਤੋਂ ਕਰ ਸਕਦੇ ਹਾਂ। ਉਹਦੇ ਵਿੱਚ ਦੋ ਤਰ੍ਹਾਂ ਦੀ ਖਲ ਮਿਲਾ ਸਕਦੇ ਹਾਂ, ਸਰੋਂ ਦੀ ਖਲ ਤੇ ਵੜੇਵੇਂ ਦੀ ਖਲ। ਇਸ ਤਰ੍ਹਾਂ ਦੇ ਆਪਾਂ ਬੈਲੈਂਸ ਖੁਰਾਕ ਤਿਆਰ ਕਰਦੇ ਹਾਂ ਪਸ਼ੂਆਂ ਲਈ, ਉਹ ਸਸਤੀ ਵਧੀਆ ਤਿਆਰ ਕਰ ਸਕਦੇ ਹਾਂ। ਮਾਰਕੀਟ 'ਚੋਂ ਤੁਸੀਂ ਜਿਹੜੀ ਫੀਡ ਲੈ ਕੇ ਆਉਂਦੇ ਹੋ, ਇੱਕ ਵਾਰ ਤੁਹਾਨੂੰ ਇਹ ਲੱਗਦਾ ਚੰਗਾ ਦੁੱਧ ਦੇ ਰਹੀ ਹੈ, ਪਰ ਉਹ 'ਚ ਯੂਰੀਆ ਤੱਤ ਜ਼ਿਆਦਾ ਹੁੰਦਾ ਹੈ। ਉਹ ਇੱਕ ਟਾਈਮ ਬਾਅਦ ਪਸ਼ੂ ਫਿਰ ਖੜ ਜਾਂਦਾ ਹੈ। ਉਹਦੀ ਬਜਾਏ ਆਪਣੀ ਫੀਡ ਤਿਆਰ ਕਰੋ, ਸਸਤੀ ਫੀਡ ਤਿਆਰ ਕਰੋ, ਵਧੀਆ ਤਿਆਰ ਕਰੋ। ਜਿਹੜਾ ਅਨਾਜ ਆਪਾਂ ਨੇ ਵਰਤੋਂ ਕਰਨਾ ਫੀਡ ਲਈ, ਉਹਦੇ ਵਿੱਚ ਸੁੱਕਾ ਮਾਦਾ, ਯਾਨੀ ਉਹ 'ਚ ਨਮੀ ਘੱਟ ਹੋਣੀ ਚਾਹੀਦੀ, 10% ਤੋਂ ਵੱਧ ਉਹਦੇ ਵਿੱਚ ਨਮੀ ਨਹੀਂ ਹੋਣੀ ਚਾਹੀਦੀ। ਜਿੰਨਾ ਉਹਦੇ ਵਿੱਚ ਸੁੱਕਾ ਮਾਦਾ ਆਪਾਂ ਅਨਾਜ ਵਰਤੋਂ ਕਰਦੇ ਹਾਂ, ਉਨੀ ਫੀਡ ਆਪਣੀ ਲੰਬੇ ਟਾਈਮ ਤੱਕ ਠੀਕ ਰਹਿੰਦੀ ਹੈ। ਸਿਆਲ ਦੇ ਵਿੱਚ ਆਪਾਂ ਫੀਡ ਜਿਹੜੀ ਬਣਾਉਂਦੇ ਹਾਂ, ਉਹ 15-20 ਦਿਨ ਲਈ ਤੱਕ ਬਣਾ ਸਕਦੇ ਹਾਂ। ਗਰਮੀ, ਜਦੋਂ ਸੁੱਕੀ ਗਰਮੀ ਹੁੰਦੀ ਹੈ, ਅਪ੍ਰੈਲ ਮਈ ਦਾ ਮਹੀਨਾ ਹੁੰਦਾ, ਉਸ ਟਾਈਮ ਵੀ ਆਪਾਂ 15-20 ਦਿਨ ਤੱਕ ਫੀਡ ਬਣਾ ਸਕਦੇ ਹਾਂ। ਪਰ ਜਦੋਂ ਆਪਣੇ ਬਰਸਾਤਾਂ ਦਾ ਰੁੱਤ ਹੁੰਦੀ ਹੈ, ਉਸ ਟਾਈਮ ਫੀਡ ਆਪਾਂ ਨੂੰ ਵੱਧ ਤੋਂ ਵੱਧ 10 ਦਿਨਾਂ ਦੀ ਤਿਆਰ ਕਰਨੀ ਚਾਹੀਦੀ ਹੈ। ਹਵਾ ਦੇ ਵਿੱਚ ਨਮੀ ਹੁੰਦੀ ਹੈ, ਨਮੀ ਕਰਕੇ ਆਪਣੀ ਫੀਡ ਵੀ ਸਲਾਬ ਫੜਦੀ ਹੈ, ਗਿੱਲਾਪਨ ਫੜ ਲੈਂਦੀ ਹੈ। ਉਸ ਕਰਕੇ ਉਹਦੇ ਵਿੱਚ ਜਿਹੜੇ ਸੁਰਸੁਰੀ ਪੈਦਾ ਹੋ ਜਾਂਦੀ ਹੈ ਜਾਂ ਉੱਲੀ ਲੱਗ ਜਾਂਦੀ ਹੈ, ਉਹ ਫੀਡ ਆਪਣੇ ਪਸ਼ੂਆਂ ਲਈ ਨੁਕਸਾਨਦਾਇਕ ਹੁੰਦੀ ਹੈ। ਫੀਡ ਨੂੰ ਜਦੋਂ ਵੀ ਆਪਾਂ ਸਟੋਰ ਕਰਨਾ ਹੈ, ਥੱਲੇ ਕੈਰਟ ਲਾ ਕੇ, ਯਾਨੀ ਗਰਾਊਂਡ ਫਲੋਰ ਤੋਂ, ਧਰਤੀ ਤੋਂ ਥੋੜਾ ਸਾ ਤਾਂਹ ਚੱਕ ਕੇ ਉਹਨੂੰ ਸਟੋਰ ਕਰਨ ਦੀ ਲੋੜ ਹੈ, ਤਾਂ ਕਿ ਥੱਲੇ ਉਹ ਮੋਇਸਚਰ ਜਾਂ ਨਮੀ ਨਾ ਖਿੱਚੇ, ਤਾਂ ਪਸ਼ੂ ਆਪਣਾ ਫੀਡ ਜਿਹੜੇ ਸਹੀ ਫੀਡ ਉਹਨਾਂ ਨੂੰ ਆਪਾਂ ਦੇ ਸਕਦੇ ਹਾਂ। ਫੀਡ ਦੀ ਸਾਂਭ ਸੰਭਾਲ ਔਰ ਸਹੀ ਵਰਤੋਂ ਬਹੁਤ ਜ਼ਰੂਰੀ ਹੈਗੀ।
ਟਾਈਮ ਨਾਲ ਹੀਟ 'ਚ ਨਹੀਂ ਆ ਰਿਹਾ, ਉਹਦੇ ਸਰੀਰ 'ਚ ਵਾਧਾ ਨਹੀਂ ਹੋ ਰਿਹਾ, ਉਹ ਤੱਤਾਂ ਦੀ ਘਾਟ ਕਰਕੇ ਆ ਰਿਹਾ। ਪੁਰਾਣੇ ਸਮੇਂ 'ਚ ਆਪਾਂ ਹਰ ਤਰ੍ਹਾਂ ਦੀ ਫਸਲਾਂ ਲੈਂਦੇ ਸੀਗੇ, ਖੇਤੀ ਵਿੱਚ ਬਦਲ ਬਦਲ ਕੇ ਫਸਲ ਬੀਜਦੇ। ਹੁਣ ਆਪਾਂ ਕਣਕ ਝੋਨੇ ਦੇ ਮਗਰ ਹੋ ਗਏ, ਉਸ ਕਰਕੇ ਆਪਣੇ ਜ਼ਮੀਨ ਦੇ ਵਿੱਚ ਔਰ ਦੂਜਾ ਰੂੜੀ ਖਾਦ ਦੀ ਵਰਤੋਂ ਆਪਾਂ ਘੱਟ ਕਰਦੇ ਹਾਂ। ਤਾਂ ਜਿਹੜਾ ਆਰਗੈਨਿਕ ਮਾਦਾ ਹੈ ਆਪਣੀ ਜ਼ਮੀਨ ਦੇ ਵਿੱਚ ਉਹ ਘਟ ਗਿਆ, ਸੂਖਮ ਤੱਤ ਉਹ ਘਟ ਗਏ, ਉਸ ਕਰਕੇ ਆਪਣੇ ਪਸ਼ੂਆਂ ਨੂੰ ਪ੍ਰੋਬਲਮ ਵੀ ਆ ਰਹੀ ਹੈ। ਇਕੱਲੇ ਪਸ਼ੂਆਂ ਨਹੀਂ, ਬੰਦਿਆਂ ਵਿੱਚ ਵੀ ਉਹ ਪ੍ਰੋਬਲਮ ਆ ਰਹੀ ਹੈ। ਆਪਾਂ ਸਾਰੇ ਦੇਖਣ ਨੂੰ ਬਹੁਤ ਚੰਗੇ ਦਿਖਦੇ ਹਾਂ, ਪਰ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦੀ ਦਵਾਈ ਆਪਾਂ 80% ਲੋਕੀ ਪਬਲਿਕ ਜਿਹੜੀ ਆਪਣੀ ਦਵਾਈਆਂ ਲੈ ਰਹੀ ਹੈ, ਕਿਉਂਕਿ ਤੱਤ ਨਹੀਂ ਹੈ, ਇਨਵਾਇਰਨਮੈਂਟ ਆਪਣਾ ਸਾਫ ਸੁਥਰਾ ਨਹੀਂ ਹੈ ਔਰ ਆਪਣੇ ਅਨਾਜ ਦੇ ਵਿੱਚ ਉਹ ਤਾਕਤ ਨਹੀਂ ਹੈ ਜਿਹੜੀ ਆਪਾਂ ਨੂੰ ਤੰਦਰੁਸਤ ਰੱਖੇ। ਇਸ ਕਰਕੇ ਜਿੱਥੇ ਆਪਾਂ ਪਸ਼ੂਆਂ ਲਈ ਹਰੇ ਚਾਰੇ ਦੀ ਬਿਜਾਈ ਕਰਦੇ ਹਾਂ, ਪੱਠੇ ਬੀਜਦੇ ਹਾਂ, ਉੱਥੇ ਰੂੜੀ ਖਾਦ ਦੀ ਵਰਤੋਂ ਜ਼ਰੂਰ ਕਰੋ ਤੁਸੀਂ। ਹਰ ਸਾਲ ਉੱਥੇ ਫਸਲ ਨੂੰ ਬਦਲ ਕੇ ਬੀਜਣਾ, ਕਰੋਪ ਰੋਟੇਸ਼ਨ ਦੀ ਵਰਤੋਂ ਕਰਨਾ ਆਪਾਂ। ਜਿਵੇਂ ਪਹਿਲਾਂ ਆਪਾਂ ਹਰ ਤਰ੍ਹਾਂ ਦੀ ਫਸਲ ਲੈਂਦੇ ਸੀ, ਬਾਜਰਾ ਵੀ ਲੈਂਦੇ ਸੀ, ਸਰੋਂ ਵੀ ਲਾਉਂਦੇ ਸੀ, ਛੋਲੇ ਵੀ ਲਾਉਂਦੇ ਸੀ, ਮੂੰਗੀ, ਹਰ ਤਰ੍ਹਾਂ ਦੀ ਫਸਲ ਲੈਂਦੇ ਸੀਗੇ। ਉਸ ਕਰਕੇ ਆਪਣੀ ਜ਼ਮੀਨ ਵੀ ਠੀਕ ਰਹਿੰਦੀ ਔਰ ਆਪਣੇ ਖਰਚੇ ਵੀ ਘੱਟ ਹੁੰਦੇ ਸੀਗੇ ਔਰ ਆਪਾਂ ਸਿਹਤ ਪੱਖੋਂ ਆਪਣੇ ਪਸ਼ੂ ਵੀ ਨਾਲ ਨਾਲ ਆਪਾਂ ਵੀ ਤੰਦਰੁਸਤ ਰਹਿੰਦੇ ਸੀਗੇ। ਪਰ ਹੁਣ ਉਹ ਚੀਜ਼ਾਂ ਨੂੰ ਛੱਡ ਕੇ ਆਪਾਂ ਇੱਕ ਵਪਾਰੀ ਨੂੰ ਲਾਹੇਵੰਦ ਬਣਾ ਰਹੇ ਹਾਂ ਔਰ ਆਪਣਾ ਨੁਕਸਾਨ ਕਰ ਰਹੇ ਹਾਂ। ਉਸ ਚੀਜ਼ ਤੋਂ ਬਚਣ ਲਈ ਆਪਾਂ ਨੂੰ ਉਪਰਾਲੇ ਕਰਨੇ ਹੈ, ਆਪਣੇ ਸਰੀਰ ਨੂੰ ਸਹੀ ਰੱਖਣਾ। ਵਰਤੋਂ ਕਰਨ ਲਈ ਸਾਈਲੇਜ ਜਿਹੜਾ ਬਣਾਉਣ ਦਾ ਸਮਾਂ ਹੈਗਾ, ਉਹਦਾ ਆਪਣਾ ਮੋਸਟਲੀ ਕਿਸਾਨ ਵੀਰ, ਜੇ ਜ਼ਿਆਦਾਤਰ ਕਿਸਾਨ ਵੀਰ ਹੈਗੇ, ਉਹ ਜੁਲਾਈ ਮਹੀਨੇ 'ਚ ਬਣਾਉਂਦੇ ਆ। ਕਣਕ ਦੀ ਬਿਜਾਈ ਤੋਂ ਆਪਣਾ ਝੋਨੇ ਦੀ ਕਣਕ ਦੀ ਵਾਢੀ ਤੋਂ ਬਾਅਦ ਅਪ੍ਰੈਲ ਮਹੀਨੇ ਵਿੱਚ ਬਿਜਾਈ ਕਰਦੇ ਆ ਔਰ ਫਿਰ ਜੁਲਾਈ ਵਿੱਚ ਜਿਹੜਾ ਝੋਨਾ ਲੱਗਣਾ ਸਟਾਰਟ ਹੁੰਦਾ, ਉਸ ਟਾਈਮ ਆਪਾਂ ਸਾਈਲੇਜ ਬਣਾਉਣ ਦੀ ਤਿਆਰੀ ਕਰਦੇ ਹਾਂ। ਉਸ ਟਾਈਮ ਹਵਾ ਵਿੱਚ ਨਮੀ ਜ਼ਿਆਦਾ ਹੁੰਦੀ ਹੈ, ਗਿੱਲਾਪਨ ਜ਼ਿਆਦਾ ਹੁੰਦਾ ਹੈ, ਉਸ ਕਰਕੇ ਸਾਈਲੇਜ ਦੀ ਕੁਆਲਿਟੀ ਮਾੜੀ ਹੋ ਸਕਦੀ ਹੈ। ਜਿਹੜੇ ਕਿਸਾਨ ਥੋੜੀ ਬਹੁਤ ਅਣਗਹਿਲੀ ਕਰਦੇ ਆ, ਜੇ ਸਾਈਲੇਜ ਮਾੜਾ ਬਣ ਗਿਆ ਤਾਂ ਪਸ਼ੂਆਂ ਲਈ ਬਹੁਤ ਵੱਡਾ ਜ਼ਹਿਰ ਦਾ ਕਾਰਨ ਬਣਦਾ ਉਹ। ਉਸ ਚੀਜ਼ ਤੋਂ ਬਚਣ ਲਈ ਉਹਨੂੰ ਸਹੀ ਟਾਈਮ ਨਾਲ ਬਿਜਾਈ ਕਰਨਾ, ਯਾਨੀ ਅੱਧੀ ਫਰਵਰੀ ਤੋਂ ਬਾਅਦ ਔਰ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਤੱਕ ਬਿਜਾਈ ਕਰਦੇ ਆ। ਔਰ ਜੂਨ ਦੇ ਵਿੱਚ, ਜੂਨ ਆਖਿਰ ਤੋਂ ਪਹਿਲਾਂ ਪਹਿਲਾਂ, ਜਦੋਂ ਝੋਨਾ ਲੱਗਣਾ ਸਟਾਰਟ ਨਹੀਂ ਹੁੰਦਾ, ਉਸ ਤੋਂ ਪਹਿਲਾਂ ਨੂੰ ਕੁਤਰਾ ਕਰਕੇ ਟੋਏ 'ਚ ਆਪਾਂ ਸਟੋਰ ਕਰ ਲੈਂਦੇ, ਚੰਗੀ ਤਰ੍ਹਾਂ ਧੋ ਕੇ ਦੱਬ ਦਿੰਦੇ ਆ, ਉਹਦੀ ਕੁਆਲਿਟੀ ਮਾੜੀ ਬਣ ਸਕਦੀ ਹੈ। ਕਿਉਂਕਿ ਜਦੋਂ ਸਾਈਲੇਜ ਨੂੰ ਆਪਾਂ ਬਣਾਉਂਦੇ, ਤਿਆਰ ਕਰਦੇ ਹਾਂ, ਉਹਦੇ ਵਿੱਚ ਜਿਹੜਾ ਸੁੱਕਾ ਮਾਦਾ ਹੈਗਾ ਹਰੇ ਚਾਰੇ ਦੇ ਵਿੱਚ, ਉਹ 30 ਤੋਂ ਲੈ ਕੇ 35% ਹੋਣਾ ਚਾਹੀਦਾ। ਪਰ ਜਦੋਂ ਆਪਾਂ ਜੁਲਾਈ 'ਚ ਪਾਉਂਦੇ ਹਾਂ, ਉਸ ਟਾਈਮ ਸੁੱਕਾ ਮਾਦਾ 15% ਰਹਿ ਜਾਂਦਾ, 15 ਤੋਂ ਲੈ ਕੇ 20% ਰਹਿ ਜਾਂਦਾ। ਜੇ ਉਹਦੇ ਵਿੱਚ ਗਿੱਲਾਪਨ ਜ਼ਿਆਦਾ ਹੈ, ਸੁੱਕਾ ਮਾਦਾ ਘੱਟ ਹੈ, ਤਾਂ ਸਾਈਲੇਜ ਦੀ ਕੁਆਲਿਟੀ ਖਰਾਬ ਹੋ ਸਕਦੀ ਹੈ। ਇੱਕ ਜਦੋਂ ਆਪਾਂ ਸਾਈਲੇਜ ਨੂੰ ਟੋਏ ਚੋਂ ਕੱਢ ਲੈਂਦੇ ਹਾਂ, ਟੋਏ ਚੋਂ ਕੱਢਣ ਤੋਂ 1 ਘੰਟੇ ਬਾਅਦ ਪਸ਼ੂ ਨੂੰ ਪਾ ਦੇਣਾ ਚਾਹੀਦਾ। ਇੱਕ ਸਰਫੇਸ ਸੀਡਰ ਤੁਹਾਨੂੰ ਜੇ ਪੰਪਲੇਟ ਦਿੱਤੇ, ਮਾੜਾ ਨੂੰ ਪੜ੍ਹੋਗੇ, ਇੱਕ ਬੜਾ ਸੌਖਾ ਤਰੀਕਾ ਜਿਹੜਾ ਤੁਹਾਨੂੰ ਇਹ ਪਰਚੇ ਦਿੱਤੇ, ਇਹਨਾਂ ਵਿੱਚ ਲਿਖਿਆ ਹੋਇਆ। ਅੱਜ ਕੱਲ੍ਹ ਜਿਹੜਾ ਖੇਤੀ ਦਾ ਕੰਮ ਹੈਗਾ, ਇਹ ਬੜਾ ਸੋਚ ਸਮਝ ਨਾਲ ਕਰਨ ਦੀ ਲੋੜ ਹੈਗੀ, ਇਹਨੂੰ ਸਮਝਣ ਦੀ ਲੋੜ ਹੈਗੀ, ਕਿਉਂਕਿ ਖੇਤੀ ਦੇ ਖਰਚੇ ਵੱਧ ਰਹੇ ਔਰ ਆਮਦਨ ਆਪਣੀ ਵਧ ਰਹੀ ਪਰ ਬਚਤ ਨਹੀਂ ਹੋ ਰਹੀ। ਪੈਦਾਵਾਰ ਆਪਾਂ 20 ਮਣ ਤੋਂ ਲੱਗੇ ਸੀਗੇ, 20 ਤੋਂ 60, 70, 80, 90 ਮਣ ਤੱਕ ਚਲੇ ਗਏ, ਪਰ ਬਚਤ ਘਟ ਰਹੀ ਹੈ ਕਿਉਂਕਿ ਆਪਣੇ ਖਰਚੇ ਵਧ ਗਏ। ਆਪਾਂ ਨੂੰ ਖਰਚੇ ਕਿਸ ਤਰ੍ਹਾਂ ਘਟਾ ਸਕਦੇ ਹਾਂ? ਜਾਂ ਤਾਂ ਆਪਣਾ ਸਮਾਇਕ ਇਕੱਠੀ ਮਿਲ ਜੁਲ ਕੇ ਖੇਤੀ ਕਰੀਏ। ਅੱਡ ਅੱਡ ਜ਼ਿਮੀਂਦਾਰ ਆਪਣੇ ਅੱਡ ਅੱਡ ਟਰੈਕਟਰ, ਅੱਡ ਅੱਡ ਮਸ਼ੀਨਰੀ ਲੈ ਕੇ ਤੁਰਿਆ ਫਿਰਦਾ ਹੈ, ਉਹ ਇੱਕ ਬੜਾ ਨੁਕਸਾਨਦਾਇਕ ਸੌਦਾ ਹੈਗਾ। ਆਪਣੀ ਸਮੂਹਿਕ ਖੇਤੀ ਮਿਲ ਜੁਲ ਕੇ ਕੋਆਪਰੇਟਿਵ ਸੁਸਾਇਟੀ ਨਾਲ ਰਲ ਕੇ, ਆਪਣੇ ਕਿਰਸੀ ਵਿਗਿਆਨ ਕੇਂਦਰ ਮਸ਼ੀਨਰੀ ਹੈਗੀ ਉਹਨਾਂ ਨਾਲ ਰਲ ਕੇ ਜੇ ਆਪਾਂ ਸੰਦ ਦੀ ਵਰਤੋਂ ਕਰੀਏ ਔਰ ਆਪਣਾ ਸੰਦ ਅੱਡ ਅੱਡ ਖਰੀਦਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ।
ਜਿੰਨਾ ਕੁ ਆਪਾਂ ਸੰਦਾਂ ਦੀ ਵਰਤੋਂ ਮਿਲ ਜੁਲ ਕੇ ਕਰਾਂਗੇ, ਉਨਾ ਹੀ ਖਰਚਾ ਘਟੂਗਾ। ਮੈਂ ਵੀ ਤੁਹਾਡੇ ਵਾਂਗੂ ਇੱਕ ਜ਼ਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦਾ। 2008 ਤੱਕ ਮੈਂ ਵੀ ਖੇਤੀ ਕਰਦਾ ਰਿਹਾ। ਉਸ ਟਾਈਮ ਖੇਤੀ ਦੇ ਖਰਚੇ ਘੱਟ ਸੀਗੇ, ਆਪਸ 'ਚ ਆਪਾਂ ਕੰਮ ਜ਼ਿਆਦਾ ਕਰਦੇ ਸੀ। ਹੁਣ ਹਰ ਦੂਜੇ ਸਾਲ ਨਵੀਂ ਮਸ਼ੀਨ ਆ ਜਾਂਦੀ ਹੈ, ਕੋਈ 1.5 ਲੱਖ ਦੀ, ਕੋਈ 2 ਲੱਖ ਦੀ, ਆਪਾਂ ਉਹਦੇ ਮਗਰ ਹੀ ਹੋ ਜਾਂਦੇ ਹਾਂ। ਫਿਰ ਉਹਨੂੰ ਟਰੈਕਟਰ 'ਚ ਵੱਡਾ ਚਾਹੀਦਾ ਚਲਾਉਣ ਲਈ, ਫਿਰ ਵੱਡਾ ਟਰੈਕਟਰ ਆਪਾਂ ਨੂੰ ਖਰਚੇ ਦਾ ਕਾਰਨ ਜਿਹੜਾ ਬਣਦਾ ਹੈਗਾ। ਕੋਸ਼ਿਸ਼ ਕਰੋ ਜਿਹੜੀ ਛੋਟੀ ਖੇਤੀ ਹੈ, ਉਹ ਆਪਣਾ ਟਰੈਕਟਰ ਨਾ ਕਿਰਾਏ ਤੇ ਕੰਮ ਕਰਾ ਕੇ ਆਪਣੀ ਖੇਤੀ ਕਰੇ, ਤਾਂ ਕਿ ਆਪਣਾ ਖਰਚਾ ਘੱਟ ਹੋਵੇ। ਇਹ ਗੱਲਾਂ ਤਾਂ ਬਹੁਤ ਹੈ, ਪਰ ਮੇਰਾ ਥੋੜਾ ਵਿਸ਼ੇ ਤੋਂ ਮੈਂ ਹਟ ਕੇ ਤਾਂ ਗੱਲ ਕਰਨ ਲੱਗਿਆ, ਉਹ ਮੈਂ ਵਾਪਸ ਆਪਣੇ ਵਿਸ਼ੇ ਤੇ ਆਂਦਾ। ਪਸ਼ੂਆਂ ਦੀ ਸਾਂਭ ਸੰਭਾਲ ਔਰ ਪਸ਼ੂਆਂ ਨੂੰ ਡੀਵਰਮ ਕਰਨਾ। ਉਹ